ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਤੁਸੀਂ ਨਾਮ ਸਭ ਨੇ ਸੁਣਿਆ ਹੈ ਉਹਨਾਂ ਦਾ ਤੇ ਇਹਨਾਂ ਦੇ ਮਾਤਾ ਜੀ ਹੋਏ ਨੇ ਮਾਤਾ ਉਤਮ ਕੌਰ ਜੀ ਨਾਮ ਦੇ ਰਸੀਏ ਸਨ ਗੁਰੂ ਰਾਮਦਾਸ ਜੀ ਦੇ ਘਰ ਦੇ ਨਾਲ ਅਥਾਹ ਸ਼ਰਦਾ ਸੀ ਅਥਾਹ ਪਿਆਰ ਸੀ ਉਹਨਾਂ ਦਾ ਗੁਰੂ ਰਾਮਦਾਸ ਪਿਤਾ ਨਾਲ ਬਹੁਤ ਪਿਆਰ ਸੀ ਮਾਤਾ ਉਤਮ ਕੌਰ ਜੀ ਦਾ ਤੇ ਕਿੰਦੇ ਝਾੜੂ ਵੀ ਦੰਦੇ ਸਨ ਨਾ ਨਾਲ ਨਾਲ ਇਹੋ ਜਾਪ ਕਰਦੇ ਸਨ ਧੰਨ ਗੁਰੂ ਰਾਮਦਾਸ ਜੀ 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 ਮੇਰੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਜੇ ਪ੍ਰਸ਼ਾਦਾ ਪਕਾਉਣ ਲੱਗਣਾ ਆਟਾ ਗੁੰਨਣਾ ਪਹਿਲਾਂ ਆਟੇ 'ਚ ਪਾਣੀ ਪਾਉਣ ਨਾਲੇ ਆਖਣਾ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਅੱਠਾ ਗੁੰਦਿਆਂ ਗੁੰਦਿਆਂ ਅਮੀ ਗੁਰੂ ਰਾਮਦਾਸ ਨੂੰ ਪਿਆਰ ਨਾਲ ਯਾਦ ਕਰਨਾ ਤਪੇੜਾ ਕਰਨਾ ਤਾਂ ਵੀ ਅਖਣਾ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਜਦੋਂ ਰੋਟੀ ਨੂੰ ਵੇਲਣਾ ਜਦੋਂ ਉਦੋਂ ਵੀ ਅੱਖਣਾ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪ੍ਰਸ਼ਾਦਾ ਤਵੇ ਤੇ ਪਉਣਾ ਤਮੀ ਅੱਖਣਾ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਹਰ ਕੰਮ ਕਰਦੇ ਆ ਗੁਰੂ ਰਾਮਦਾਸ ਜੀ ਨੂੰ ਪਿਆਰ ਦੇ ਨਾਲ ਯਾਦ ਕਰਦੇ ਸਨ ਮਾਤਾ ਉਤਮ ਕੌਰ ਜੀ ਤੇ ਕਈ ਵਾਰ ਪਿਆਰ ਦੇ ਵਿੱਚ ਭਾਈ ਵੀਰ ਸਿੰਘ ਜੀ ਨੂੰ ਆਖਣਾ ਪੁੱਤਰ ਪੁੱਤਰ ਗੁਰੂ ਰਾਮਦਾਸ ਦੀ ਕਿਰਪਾ ਹੈ ਗੁਰੂ ਰਾਮਦਾਸ ਦਾ ਤਰਸ ਹੈ ਹੁਣ ਜਦੋਂ ਕਈ ਵਾਰ ਨਾ ਘਰ ਦਾ ਕੰਮ-ਕਾੜ ਕਰਦਿਆਂ ਗੁਰੂ ਰਾਮਦਾਸ ਨੂੰ ਯਾਦ ਕਰਦੀਆਂ ਨਾ ਤੋ ਮੈਨੂੰ ਐਦਾਂ ਮਹਿਸੂਸ ਹੁੰਦਾ ਹੈ ਐਦਾਂ ਮਹਿਸੂਸ ਹੁੰਦਾ ਜਿਦਾ ਗੁਰੂ ਰਾਮਦਾਸ ਮੇਰੇ ਨਾਲ ਨਾਲ ਹੋਣਾ ਜਦੋਂ ਮੈਂ ਘਰ ਦਾ ਕੰਮ-ਕਾੜ ਕਰਦੀਆਂ ਵੀ ਕਾਰਜ ਕਰਦੀ ਆ ਮੰਨ ਲਓ ਪ੍ਰਸ਼ਾਦੇ ਪਕਾਉਣੀ ਆ ਆਪਣੇ ਘਰ ਦੀ ਸਵਾਈ ਕਰਦੀ ਆ ਕੱਪੜੇ ਧੋਣੇ ਆ ਤੇ ਗੁਰੂ ਰਾਮ ਦਾ ਜਦੋਂ ਮੈਂ ਯਾਦ ਕਰਦੀ ਫਿਰ ਮੈਨੂੰ ਐਦਾਂ ਮਹਿਸੂਸ ਹੁੰਦਾ ਗੁਰੂ ਰਾਮ ਦਾ ਮੇਰੇ ਨਾਲ ਨੇ ਸਤ ਸੰਗਿਓ ਭਾਗਾਂ ਵਾਲਿਓ ਇਹ ਮਾਤਾ ਜੀ ਦੇ ਗਵੰਡੀ ਇੱਕ ਪਰਿਵਾਰ ਹੈ ਨਾਮ ਆਇਆ ਉਮਾਈ ਦਾ ਗੰਗਾ Hindu ਪਰਿਵਾਰ ਦੇ ਸੀ ਇਹਦਾ ਪੁੱਤਰ ਵਿਆਹਿਆ ਹੋਇਆ ਹੈ ਘਰ ਤੇ ਨੌ ਵੀ ਹੈ ਇਹ ਮਾਈ ਦਾ ਘਰ ਵਾਲਾ ਵੀ ਹੈ ਪਰ ਘਰ ਦੇ ਵਿੱਚ ਕਲੇਸ਼ ਬਹੁਤ ਹੈ ਹਰ ਵੇਨੇ ਕਲੇਸ਼ ਰਹਿਣਾ ਇਹਨਾਂ ਦੇ ਘਰੋਂ ਅਵਾਜ਼ਾਂ ਆਉਣੀ ਆ ਆਂਟੀ ਘਵੰਡੀ ਵੀ ਇਹਨਾਂ ਤੋਂ ਦੁਖੀ ਨੇ ਬਹੁਤ ਕਲੇਸ਼ ਘਰ ਵਿੱਚ ਇਹ ਮਾਈ ਦਾ ਸੁਭਾਅ ਬੜਾ ਕੱਬਾ ਸੀ ਗਰਮਖੋ ਕਿਸੇ ਦੀ ਗੱਲ ਬਰਦਾਸ਼ਤ ਨਹੀਂ ਕਰਦੀ ਸੀ ਹਰ ਗੱਲ ਤੇ ਨੁਕਾ ਟੋਕੀ ਨੁਕਾ ਟੋਕੀ ਕਰਦੀ ਸੀ ਤੇ ਨਾ ਕਿਸੇ ਦੀ ਗੱਲ ਸੁਣਦੀ ਸੀ ਗੁਰਮਖੋ ਐਡਾ ਸੁਭਾਅ ਕੱਬਾ ਸੀ ਹਰ ਕੋਈ ਇਹਨੂੰ ਸਮਝਾਉਣ ਤੋਂ ਡਰਦਾ ਸੀ ਗੁਰਮਖੋ ਪਤਾ ਨਹੀਂ ਇਹਨੇ ਕਿਸ ਸਮੂਹ ਦੇ ਨਾਲ ਅੱਗੋਂ ਗੱਲ ਕਰਦੀ ਹੈ ਕਿਸ ਤਰੀਕੇ ਨਾਲ ਅੱਗੋਂ ਗੱਲ ਕਰਨੀ ਹੈ ਇਹਨੇ ਸਤ ਸੰਗਿਓ ਬੇਗਦਰ ਘਰ ਤੇ ਇੰਨਾ ਇੰਨਾ ਦੇ ਕਲੇਸ਼ ਪਿਆ ਇੰਨਾ ਕਲੇਸ਼ ਪਿਆ ਸਵੇਰ ਦਾ ਸਮਾਂ ਹੈ ਇਹ ਮਾਈ ਗੰਗਾ ਦੇ ਨੌ ਤੇ ਪੁੱਤਰ ਘਰ ਬਰ ਛੱਡ ਕੇ ਚਲੇ ਗਏ ਹੁਣ ਘਰ ਵਾਲੇ ਦਾ ਬਾਅਦ ਚ ਕਲੇਸ਼ ਸ਼ੁਰੂ ਹੋ ਗਿਆ ਹੁਣ ਘਰ ਵਾਲਾ ਇੰਨਾ ਦੁਖੀ ਹੋਇਆ ਉਹਨੂੰ ਇੰਨਾ ਗੁੱਸਾ ਚੜਿਆ ਉਹਨੇ ਕੀ ਕੀਤਾ ਮਾਈ ਗੰਗਾ ਨੂੰ ਕਮਰੇ ਚ ਬੰਦ ਕੀਤਾ ਦਬੜੋ ਨਾ ਅਰਲਾ ਲਾਤਾ ਕੁੰਡਾ ਲਾਤਾ ਭਾਵਾ ਹੁਣ ਮਾਈ ਗੰਗਾ ਅੰਦਰੋਂ ਆਵਾਜ਼ਾਂ ਦਿੰਦੀ ਹੈ ਦੁਪਹਿਰ ਦਾ ਸਮਾਂ ਹੋ ਗਿਆ ਇਹਦਾ ਘਰਵਾਲਾ ਆਪ ਕੰਮ ਤੇ ਚਲਾ ਗਿਆ ਇਹ ਭੁੱਖੀ ਭਾਣੀ ਅੰਦਰੋਂ ਰੋਲਾ ਪਾਉਂਦੀ ਹੈ ਆਵਾਜ਼ਾਂ ਗਲੀ ਗਵਨ ਸੁਣਦੀਆਂ ਨੇ ਪਰ ਕਿਸਦਾ ਹੌਸਲਾ ਨਹੀਂ ਪੈਂਦਾ ਜਾ ਕੇ ਦਰਵਾਜ਼ਾ ਖੋਲਦੀਏ ਡਰਦੇ ਨੇ ਮਾਈ ਦੇ ਕੋਲ ਪਤਨ ਕਿਸ ਮੂੰਹ ਦੇ ਨਾਲ ਅੱਗੋਂ ਬੋਲਣਾ ਉਹਨੇ ਕਿਤੇ ਸਾਰਾ ਗੁੱਸਾ ਸਾਡੀ ਤੇ ਨਾ ਕੱਢ ਦਵੇ ਭਾਗਾ ਵਾਲਿਓ ਇਧਰੋਂ ਮਾਤਾ ਉੱਤਮ ਕੌਰ ਜੀ ਇਹਨਾਂ ਦੇ ਘਰ ਵਾਲੇ ਜੋ ਭਾਈ ਵੀਰ ਸਿੰਘ ਦੇ ਪਿਤਾ ਜੀ ਦੁਪਹਿਰ ਦੇ ਸਮੇਂ ਘਰ ਪ੍ਰਸ਼ਾਦਾ ਸ਼ਗਨ ਆਉਂਦੇ ਨੇ ਸਰਦਾਰ ਚਰਨ ਸਿੰਘ ਜੀ ਇਹ ਵੀ ਡਾਕਟਰ ਸਨ ਡਾਕਟਰ ਚਰਨ ਸਿੰਘ ਜੀ ਇਹ ਦੁਪਹਿਰੇ ਪ੍ਰਸ਼ਾਦਾ ਸ਼ਗਨ ਜਦੋਂ ਘਰ ਆਉਂਦੇ ਨੇ ਇਧਰੋਂ ਮਾਤਾ ਉੱਤਮ ਕੌਰ ਜੀ ਸਾਰੀ ਗੱਲ ਦੱਸਦੇ ਨੇ ਸਰਦਾਰ ਜੀ ਇਹਦਾ ਜੇ ਗਵੰਡੀਆਂ ਦੇ ਘਰ ਗੰਗਾ ਦੇ ਘਰ ਬੜਾ ਕਲੇਸ਼ ਪਿਆ ਸਵੀਰ ਦਾ ਨੌ ਪੁੱਤਰ ਵੀ ਛੱਡ ਕੇ ਚਲੇ ਗਏ ਨੇ ਉਹ ਅੰਦਰ ਡੱਕੀ ਹੋਈ ਹੈ ਉੱਖੀ ਭਾਣੀ ਹੈ ਮੇਰਾ ਦਿਲ ਕਰਦਾ ਉਹਨੂੰ ਜਾ ਕੇ ਪ੍ਰਸ਼ਾਦਾ ਸ਼ਕਾਵਾਂ ਅੱਗੋਂ ਡਾਕਟਰ ਚਰਨ ਸਿੰਘ ਦੀ ਆਖਣ ਲੱਗੇ ਵੇਖ ਲੈ ਭਾਗਵੰਨੇ ਤੈਨੂੰ ਉਹਦੇ ਸੁਭਾ ਦਾ ਪਤਾ ਹੀ ਹੈ ਪਤਾ ਨਹੀਂ ਅੱਗੋਂ ਕੀ ਸੁਲੂਕ ਤੇਰੇ ਨਾਲ ਕਰੇ ਕਿਦਾਂ ਤੇਰੇ ਨਾਲ ਬੋਲੇ ਅੱਗੋਂ ਕਿੰਦੀ ਉਹ ਗੱਲ ਤਾਂ ਠੀਕ ਐ ਸਭਾਤ ਉਹਦਾ ਕੱਬਾ ਹੈ ਕਿੰਦੀ ਮੇਰਾ ਮਨ ਨਹੀਂ ਟਿਕਦਾ ਪਿਆ ਉਹ ਸਵੇਰ ਦੀ ਭੁੱਖੀ ਭਾਣੀ ਐ ਤੁਸੀਂ ਆਗਿਆ ਦਿਓ ਮੈਂ ਪ੍ਰਸ਼ਾਦਾ ਤਿਆਰ ਕਰਕੇ ਤੇ ਉਹਨੂੰ ਸ਼ਕਾ ਕੇ ਆਵਾਂ ਜਾਨ ਨੂੰ ਪ੍ਰਸ਼ਾਦਾ ਦੇ ਆਵਾਂ ਅੱਗੋਂ ਡਾਕਟਰ ਚਰਨ ਸਿੰਘ ਦੀ ਅੱਖ ਲੱਗੇ ਫਿਰ ਭਾਗਵੰਦੇ ਜਿੱਦਾਂ ਤੇਰੀ ਮਰਜ਼ੀ ਜਿੱਦਾਂ ਤੇਰੇ ਅੰਦਰੋਂ ਆਵਾਜ਼ ਆਉਂਦੀ ਐ ਕਰ ਲੈ ਤੂੰ ਇਹ ਡਾਕਟਰ ਚਰਨ ਸਿੰਘ ਦਪਹਿਰ ਦਾ ਪ੍ਰਸ਼ਾਦਾ ਸ਼ਕ ਕੇ ਤੇ ਆਪੇ ਡਿਊਟੀ ਤੇ ਚਲੇ ਗਿਆ ਆਪਣੇ ਇਦਰੋਂ ਮਾਤਾ ਉੱਤਮ ਕੌਰ ਜੀ ਨੇ ਬੜੇ ਪ੍ਰੇਮ ਤੇ ਨਾਲ ਪ੍ਰਸ਼ਾਦਾ ਤਿਆਰ ਕੀਤਾ ਥਾਲ ਦੇ ਵਿੱਚ ਜਾ ਕੇ ਪ੍ਰਸ਼ਾਦਾ ਪਾਇਆ ਉਹਨੂੰ ਟੱਕਿਆ ਤੇ ਮਾਈ ਗੰਗਾ ਦੇ ਘਰ ਚਲੀ ਗਈ ਜਾ ਕੇ ਜਦੋਂ ਅਰਲ ਖੁੱਲਣ ਲੱਗੀ ਤਾਂ ਅੰਦਰੋਂ ਆਵਾਜ਼ ਆਈ ਕੌਣ ਹੈ ਕਿੰਦੀ ਮੈਂ ਤੁਹਾਡੀ ਗਵੰਧਨ ਉੱਤਮ ਕੌਰ ਹਾਂ ਮਾਤਾ ਉੱਤਮ ਕੌਰ ਜੀ ਕਹਿੰਦੇ ਦਰਵਾਜ਼ਾ ਖੋਲਿਆ ਤੂੰ ਕੀ ਲੈਣ ਇੱਥੇ ਆਈ ਆਂ ਕਹਿੰਦੀ ਤੈਨੂੰ ਪ੍ਰਸ਼ਾਦਾ ਛਕਾਉਣ ਆਈ ਆਂ ਇੱਥੇ ਮੈਨੂੰ ਪ੍ਰਸ਼ਾਦਾ ਛਕਾਉਣ ਆਈ ਐ ਤੈਨੂੰ ਕੀ ਲੋੜ ਪੈ ਗਈ ਮੈਨੂੰ ਪ੍ਰਸ਼ਾਦਾ ਛਕਾਉਣ ਦੀ ਹੁਣ ਗੁਰੂਕ ਸੁਭਾਅ ਸੀ ਉਹਦਾ ਇਦਾਂ ਦਾ ਤਾਂ ਮਾਤਾ ਤੁਮ ਕੋ ਨੂੰ ਪਤਾ ਹੈ ਭੁੱਖ ਲੱਗੀ ਸੀ ਕਹਿੰਦੀ ਲਿਆ ਰੱਖ ਦੇ ਇੱਥੇ ਫਿਰ ਉੱਥੇ ਪ੍ਰਸ਼ਾਦਾ ਰੱਖਤਾ ਹੁਣ ਮਾਤਾ ਗੰਗਾ ਨੇ ਪ੍ਰਸ਼ਾਦਾ ਛਕਿਆ ਜੀ ਜਦੋਂ ਪ੍ਰਸ਼ਾਦਾ ਛਕਿਆ ਨਾ ਕੁਝ ਕੁ ਸਮੇਂ ਬਾਅਦ ਉਹ ਭਾਂਡੇ ਲੈ ਕੇ ਨਾ ਆ ਫਿਰ ਮਾਤਾ ਉੱਤਮਕੋੜ ਦੇ ਘਰ ਗਈ ਤੇ ਜਾ ਕੇ ਹੱਥ ਜੋੜ ਲਏ ਕਹਿੰਦੀ ਭੈਣ ਇਹ ਗੱਲ ਦੱਸ ਇਹ ਪ੍ਰਸ਼ਾਦ ਦੇ ਵਿੱਚ ਕੀ ਪਾਇਆ ਤੂੰ ਕਹਿੰਦੀ ਪ੍ਰਸ਼ਾਦ ਦੇ ਚ ਕੁਝ ਵੀ ਨਹੀਂ ਪਾਇਆ ਕਹਿੰਦੀ ਸੱਚ ਦੱਸੀ ਮੈਨੂੰ ਇਹ ਪ੍ਰਸ਼ਾਦ ਦੇ ਵਿੱਚ ਕੀ ਪਾਇਆ ਤੂੰ ਕਹਿੰਦੀ ਪ੍ਰਸ਼ਾਦ ਦੇ ਚ ਕੁਝ ਵੀ ਨਹੀਂ ਪਾਇਆ ਮੈਂ ਜਿਵੇਂ ਪ੍ਰਸ਼ਾਦਾ ਅੱਗੇ ਤਿਆਰ ਕਰਦੀ ਆ ਉਹਦੇ ਪ੍ਰਸ਼ਾਦਾ ਤਿਆਰ ਕੀਤਾ ਕਹਿੰਦੀ ਨਹੀਂ ਤੂੰ ਕੁਝ ਨਾ ਕੁਝ ਪ੍ਰਸ਼ਾਦੇ ਚ ਪਾਇਆ ਹੈ ਕਹਿੰਦੀ ਪ੍ਰਸ਼ਾਦੇ ਚ ਕੁਝ ਵੀ ਨਹੀਂ ਪਾਇਆ ਕਹਿੰਦੀ ਕੁਝ ਪਾਇਆ ਹੈ ਕਹਿੰਦੀ ਤੈਨੂੰ ਕਿਵੇਂ ਪਤਾ ਕੁਝ ਪਾਇਆ ਹੈ ਕਹਿੰਦੀ ਜਦੋਂ ਦਾ ਤੇਰਾ ਪ੍ਰਸ਼ਾਦਾ ਛਕਿਆ ਨਾ ਅੰਦਰ ਅੱਗ ਲੱਗੀ ਸੀ ਅੱਗ ਲੱਗੀ ਕਹਿੰਦੀ ਪਤਾ ਨਹੀਂ ਕਿੰਨੇ ਕ ਸਮੇਂ ਦੀ ਅੰਦਰ ਅੱਗ ਬਲਦੀ ਪਈ ਸੀ ਅੱਗ ਦੇ ਭਾਂਬੜ ਸਨ ਅੰਦਰ ਕਹਿੰਦੀ ਭੜ ਜਦੋਂ ਪ੍ਰਸ਼ਾਦਾ ਛਕਿਆ ਅੰਦਰ ਠੰਡ ਪੈ ਗਈ ਹੈ ਠੰਡ ਦਸ ਭੈਣ ਪ੍ਰਸ਼ਾਦੇ ਚ ਕੀ ਪਾਇਆ ਉਸ ਵੇਲੇ ਫਿਰ ਮਾਤਾ ਉੱਤਮ ਕੌਰ ਦੀ ਅੱਖ ਲੱਗੇ ਉਹ ਗੰਗਾ ਜੇ ਸੱਚ ਪੁੱਛਦੀ ਪ੍ਰਸ਼ਾਦੇ ਚ ਕੀ ਪਾਇਆ ਮੈਂ ਹੋਰ ਤਾਂ ਕੁਝ ਨਹੀਂ ਪ੍ਰਸ਼ਾਦੇ ਚ ਪਾਇਆ ਪਰ ਜਦੋਂ ਮੈਂ ਆਟਾ ਗੁੰਨਣ ਲੱਗੀ ਰੁਟੀਨ ਮੁਤਾਬਕ ਗੁਰੂ ਰਾਮਦਾਸ ਨੂੰ ਯਾਦ ਕੀਤਾ ਪ੍ਰਸ਼ਾਦਾ ਪਕਾਇਆ ਗੁਰੂ ਰਾਮਦਾਸ ਨੂੰ ਯਾਦ ਕੀਤਾ ਜਦੋਂ ਥਾਲੀ ਚ ਪਾ ਕੇ ਪ੍ਰਸ਼ਾਦਾ ਤੈਨੂੰ ਜ਼ੇਨ ਚਲੀ ਨਾ ਨਾਲ ਇੱਕ ਅੰਦਰੋਂ ਅਰਦਾਸ ਕੀਤੀ ਹੈ ਗੁਰੂ ਰਾਮਦਾਸ ਪਿਤਾ ਜੀ ਤੁਸੀਂ ਸਮਰੱਥ ਤੁਸੀਂ ਸਭ ਕੁਝ ਕਰਨਹਾਰ ਹੋ ਮਹਾਰਾਜ ਜੀ ਕਿਰਪਾ ਕਰੋ ਸਾਡੇ ਗਵੰਢੀਏ ਘਰ ਬੜਾ ਕਲੇਸ਼ ਲਿੰਦਾ ਹੈ ਗੁਰੂ ਰਾਮਦਾਸ ਜੀ ਤੁਹਾਡੇ ਘਰ ਕੇ ਦਾ ਕੋਈ ਘਟਾ ਹੈ ਕਿਰਪਾ ਕਰੋ ਇਹਨਾਂ ਦਾ ਕਲੇਸ਼ ਮਿਟਾ ਦਿਓ ਤੁਸੀਂ ਇਹਨਾਂ ਦਾ ਕਲੇਸ਼ ਦੂਰ ਕਰ ਦਿਓ ਕਿੰਦੀ ਮੈਂ ਗੁਰੂ ਰਾਮਦਾਸ ਨੂੰ ਯਾਦ ਕਰਕੇ ਅਰਦਾਸ ਕਰਕੇ ਤੈਨੂੰ ਪ੍ਰਸ਼ਾਦਾ ਦੇ ਕਹੀਂ ਹੋਰ ਕੁਝ ਨਹੀਂ ਪਾਇਆ ਵਿੱਚ ਉਸ ਵੇਲੇ ਉਹ ਮਾਈ ਗੰਗਾ ਅੱਖ ਲਗੀ ਪੈਣ ਸਮਝ ਗਈ ਮੈਂ ਸਮਝ ਗਈ ਮੈਨੂੰ ਲੱਗਦਾ ਹੈ ਜੋ ਤੂੰ ਅਰਦਾਸ ਕੀਤੀ ਹੈ ਨਾ ਗੁਰੂ ਰਾਮਦਾਸ ਨੇ ਬੜੀ ਨੇੜੇ ਹੋ ਕੇ ਤੇਰੀ ਉਹ ਅਰਦਾਸ ਸੁਣ ਲਈ ਹੈ ਸਤ ਸੰਗਿਓ ਉਸ ਵੇਲੇ ਮਾਈ ਗੰਗਾ ਦੀ ਅੱਖਾਂ 'ਚ ਅਥਰੂ ਨੇ ਕਦੀ ਭੈਣ ਫਿਰ ਦੱਸ ਮੈਂ ਕੀ ਕਰਾਂ ਸਾਡੇ ਕੋਲ ਲਈ ਸਦਾ ਵਾਸਤੇ ਖਤਮ ਹੋ ਜਾਵੇ ਤੇ ਉਸ ਵੇਲੇ ਮਾਤਾ ਉੱਤਮ ਕੋ ਰੱਖਣ ਲੱਗੀ ਫਿਰ ਗੰਗਾ ਐਦਾਂ ਕਰ ਜਦੋਂ ਗੁੱਸਾ ਆਵੇ ਨਾ ਮਨ ਕਲਪਨ ਲੱਗੇ ਤੇ ਗੁਰੂ ਰਾਮਦਾਸ ਨੂੰ ਯਾਦ ਕਰ ਲਿਆ ਕਰ ਗੁਰੂ ਰਾਮਦਾਸ ਨੂੰ ਯਾਦ ਕਰ ਲਿਆ ਕਰ ਇੰਨਾ ਆਖਿਆ ਕਰ ਧੰਗੁਰੂ ਰਾਮਦਾਸ ਜੀ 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 ਬਲ ਭਟਰੀ ਕਹਿੰਦੇ ਤੇ ਗੁਰੂ ਰਾਮਦਾਸ ਨੂੰ ਧੰ ਆਖ ਤੇਰੀ ਕਲਪਨਾ ਕਲੇਸ਼ ਖਤਮ ਹੋ ਜਾ ਜਵੇਗਾ ਜੇ ਸਤਗੁਰੂ ਸਬੰਧ ਜੀ ਕੀ ਤਪਤ ਮਿਟਾ ਰਹੀ ਹੈ ਜੇ ਅੰਦਰ ਦੀ ਤਪਸ਼ ਹੈ ਅੰਦਰ ਦਾ ਕਲੇਸ਼ ਹੈ ਕਦੇ ਖਤਮ ਹੋ ਜਾਵੇਗਾ ਜੇ ਸਤਗੁਰੂ ਸਬੰਧ ਜੀ ਕੀ ਤਪਤ ਮਿਟਾਵੇ ਤਾਂ ਅੰਦਰੋਂ ਪਿਆਰ ਦੇ ਨਾਲ ਆ ਕੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਗੁਰਮੁਖੋ ਉਹ ਮਾਈ ਗੰਗਾ ਘਰ ਗਈ ਸ਼ਾਮ ਨੂੰ ਇਹਦਾ ਘਰ ਵਾਲਾ ਉਹ ਡਰਦਾ ਡਰਦਾ ਘਰ ਆਉਂਦਾ ਕਿਤੇ ਪਤਾ ਨਹੀਂ ਹੁਣ ਕਿੰਨਾ ਕੋ ਉਹਨੂੰ ਗੁੱਸਾ ਚ ਰਿਹਾ ਹੋਣਾ ਬਿਰਦਾ ਕੀ ਸੁਨੂ ਕਰੇ ਕਿਦਾਂ ਬੋਲੇ ਕਲਪੀ ਹੋਵੇਗੀ ਜਦੋਂ ਘਰ ਆਇਆ ਤੇ ਅੱਗੋਂ ਇਹ ਮਾਈ ਗੰਗਾ ਤੋਂ ਵੀ ਹੱਥ ਜੁਰ ਗਿਆ ਅੱਖ ਲੱਗੀ ਜੀ ਪਾਣੀ ਲੈ ਕੇ ਆਵਾਂ ਪਹਿਲਾਂ ਜਲ ਲਿਆ ਕੇ ਛਕਾਇਆ ਜੀ ਪ੍ਰਸ਼ਾਦਾ ਲੈ ਕੇ ਆਵਾਂ ਜੀ ਉਹ ਘਰ ਵਾਲਾ ਹੈਰਾਨ ਹੁੰਦਾ ਅੱਜ ਦਿਨ ਕਿਧਰੋਂ ਚੜਿਆ ਇਹ ਦਿਨ ਕਿਧਰੋਂ ਚੜ ਗਿਆ ਅੱਜ ਅਜੇ ਤੱਕ ਇੰਨਾ ਮਿੱਠਾ ਕਦੀ ਬੋਲੀ ਨਹੀਂ ਏ ਗੁਰਮੁਖੋ ਉਸ ਵੇਲੇ ਇਹ ਮਾਈ ਗੰਗਾ ਦਾ ਘਰ ਵਾਲਾ ਅੱਖ ਲਗਾ ਭਾਗਵੇਂ ਅੱਜ ਤੈਨੂੰ ਕੀ ਹੋ ਗਿਆ ਤੇਰੇ ਚਿਹਰੇ ਦੇ ਵੀ ਰੌਣਕ ਹੈ ਖੁਸ਼ੀ ਹੈ ਤੂੰ ਬੜੇ ਪਿਆਰ ਨਾਲ ਗੱਲ ਕਰਦੀ ਪਈ ਹੈ ਉਸ ਵੇਲੇ ਮਾਈ ਗੰਗਾ ਨੇ ਹੱਥ ਜੁੜੇ ਅੱਖ ਲੱਗੀ ਜੀ ਅੱਜ ਮੈਨੂੰ ਕਿਸੇ ਗੁਰਮੁਖ ਬੀਬੀ ਦਾ ਸੰਗ ਹੋ ਗਿਆ ਉਹ ਬੀਬੀ ਦਾ ਸੰਗ ਹੋਇਆ ਜਿਹਦਾ ਗੁਰੂ ਰਾਮਦਾਸ ਦੇ ਚਰਨਾਂ ਨਾਲ ਤਾਂ ਪਿਆਰ ਹੈ ਉਹਨੇ ਗੁਰੂ ਰਾਮਦਾਸ ਦੇ ਚਰਨਾਂ ਤੇ ਮੇਰੇ ਪਰਿਵਾਰ ਵਾਸਤੇ ਅਰਦਾਸ ਕੀਤੀ ਹੈ ਤੇ ਗੁਰੂ ਰਾਮਦਾਸ ਜੀ ਨੇ ਉਹਦੀ ਅਰਦਾਸ ਕਬੂਲ ਕਰ ਲਈ ਹੈ ਗੁਰਮੁਖੋ ਸਤਸੰਗਿਓ ਇਹ ਬੀਬੀ ਦਾ ਸੁਭਾਅ ਵੀ ਦਿਨੋ ਦਿਨ ਬਲ ਲ ਗਿਆ ਦਾ ਲੜਕਾ ਤਾਂ ਨਾ ਉਹ ਜੋ ਘਰ ਲੜਕੇ ਗਏ ਸਨ ਉਹ ਵੀ ਘਰ ਵਾਪਸ ਆ ਗਏ ਹੁਣ ਇਹ ਬੀਬੀ ਵੀ ਗੁਰੂ ਰਾਮਦਾਸ ਦੇ ਚਰਨਾਂ ਹੱਥਾਂ ਪਿਆਰ ਕਰਨ ਵਾਲੀ ਬਣ ਗਈ ਇਹ ਵੀ ਪਰਿਵਾਰ ਦੇ ਬੈ ਕੇ ਘਰ ਵਿੱਚ ਹੁਣ ਇਹ ਜਪਦੀ ਹੈ ਕਿ ਸਤ ਨਾਮ ਵਾਹੇ ਗੁਰੂ ਸਤ ਨਾਮ ਵਾਹੇ ਗੁਰੂ ਸਤ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ Here Eu... ਨਗੁਰ ਦਾ ਅੰਦਰ ਦੀ ਸਾਰੀ ਸੰਗਤ ਦੇ ਕਰਨ ਕਿਰਪਾ ਸਤ ਨਾਮ ਵਾਹਿਗੁਰੂ ਸੰਤ ਸੰਗਿਓ ਵੇਖੋ ਸੰਤ ਜਨਾਂ ਮਿਲ ਪਈਏ ਰਸਨਾ ਨਾਮ ਭਣਾ ਗੁਰਮਖੀ ਬੀਬੀ ਦਾ ਸੰਗ ਹੋਇਆ ਘਰ ਤੋਂ ਸਦਾ ਵਾਸਤੇ ਕਲੇਸ਼ ਦੂਰ ਹੋ ਗਿਆ ਗੁਰੂ ਰਾਮ ਦਾਦੇ ਚਰਨਾਂ ਨਾਲ ਅਥਾ ਸ਼ਰਦਾ ਬੈ ਗਈ ਗੁਰੂ ਰਾਮ ਦਾਦੇ ਚਰਨਾਂ ਨਾਲ ਇਹ ਮਾਈ ਗੰਗਾ ਦਾ ਵੀ ਫਿਰ ਪਿਆਰ ਪੈ ਗਿਆ ਸਤਿਗੁਰ ਜੀ ਕਹਿੰਦੇ ਤੂੰ ਗੁਰਮਖਾਂ ਦੀ ਸੰਗਤ ਕਰ ਬੰਦਗੀ ਵਾਲਿਆਂ ਦੀ ਸੰਗਤ ਕਰ ਨਾਮ ਜਪਣ ਵਾਲਿਆਂ ਦੀ ਸੰਗਤ ਕਰ ਤੈਨੂੰ ਵੀ ਇਹ ਨਾਮ ਦੀ ਦਾਤ ਮਿਲ ਜਾਵੇਗੀ ਤੇਰੀ ਝੋਲੀ 'ਚ ਵੀ ਇਨਾਮ ਦੀ ਦਾਤ ਪੈ ਜਾਵੇਗੀ